ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂ ਵਾਲੀ ਆ ਗਿਆ ਸੱਜਣੋ, ਜ਼ਿਲ੍ਹਾ ਫਰੀਦਕੋਟ ਆ ਗਿਆ। ਤੇ ਕਾਕੇ ਦੇ ਕੋਲੋਂ ਤੁਹਾਨੂੰ ਦੋ ਐਨੀਮਲ ਵਿਕਰੀ ਵਾਲੇ ਵਿਖਾ ਦਿੰਨੇ ਆ ਮੋਰਾਂ ਵਾਲੀ ਪਿੰਡ ਦੇ ਵਿੱਚ। ਵਪਾਰ ਲਾਈਨ ਦਾ ਕੰਮ ਆ, ਰੂਟੀਨ ਚ ਪਸ਼ੂ ਹੁੰਦੇ ਵੀਰ ਕੋਲੇ। ਇੱਕ ਸੂਈ ਸਵਾਈ ਝੋਟੀ, ਇੱਕ ਦਾ ਜਿਹੜਾ ਵੀ ਲੇਖਾ ਜੋਖਾ ਹੋਇਆ ਉਹ ਆਪਾਂ ਪੁੱਛ ਲਾਂਗੇ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ। ਕਾਕੇ ਵੀਰ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਬਹੁਤ ਵਧੀਆ ਮਹਾਰਾਜ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ, ਬਸ ਠੀਕ।
ਤੇ ਆਪਣਾ ਪਿੰਡ, ਨਾਂ,
ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ ਬਾਈ, ਨਾਮ ਮੇਰਾ ਕਾਕਾ।
ਨੰਬਰ?
ਨੰਬਰ 9855527656।
98553 ਤੇ 27656, ਇਹਦੇ ਤੇ ਕਰੇ ਸੰਪਰਕ।
ਹਾਂਜੀ।
ਦੋ ਵਿਖਾ ਦਈਏ।
ਹਾਂਜੀ ਹਾਂਜੀ, ਦੋ, ਇੱਕ ਤੋਕੜ ਗੱਭਣ, ਇੱਕ ਤਾਜ਼ੀ ਸੂਈ ਝੋਟੀ।
ਅੱਛਾ, ਆ ਜਿਹੜੀ ਇਹ ਤੋਕੜ ਗੱਬਣ ਚੈੱਕ ਪਾਸ ਆ, ਇਹ ਤੋਂ ਹੀ ਕਰ ਸ਼ੁਰੂ।
ਹਾਂ।
ਇਹ ਕਿੰਨੇ ਚਿਰ ਦੀ ਗੱਬਣ?
ਇਹਨੂੰ ਤੀਜਾ ਮਹੀਨਾ ਬਾਈ ਹੋ ਜੂਗਾ ਖਤਮ 8 ਤਰੀਕ ਨੂੰ।
8 ਤਰੀਕ ਨੂੰ ਤੀਜਾ ਪੂਰਾ ਹੋ ਜਾਊਗਾ, ਚੌਥਾ ਲੱਗ ਜੂ।
ਤੀਜਾ ਚੌਥਾ ਲੱਗ ਜੂ।
ਓਕੇ,
ਆਪਦੀ ਚੈੱਕ ਪਾ ਕਰਾਵੇ, ਇੱਕ ਟਾਈਮ ਮਿਲਦੀ ਹੈ।
ਆਪਣੀ ਚੈੱਕ ਕਰਾਈ ਅਗਲਾ ਆਪਦੀ ਕਰਾ ਕੇ ਲੈ ਜੇ। ਇੱਕ ਟਾਈਮ ਹੀ ਮਿਲਦੀ ਆ।
ਅਗਲਾ ਕਰਾਵੇ। ਹਾਂ ਹਾਂ।
ਕਿੰਨਾ ਦੁੱਧ ਦਿੰਦੀ ਆ ਇੱਕ ਟਾਈਮ?
2.5 ਕਿਲੋ, 2.5-3 ਕਿਲੋ ਬਸ ਇਹਨਾਂ।
2.5-3 ਕਿਲੋ।
ਹਾਂ
ਓਕੇ, ਚੰਗੀ ਗੱਲ ਆ, ਦੱਸਣਾ ਵੀ ਚਾਹੀਦਾ।
ਹਾਂ ਹਾਂ, ਚੋਣ ਚਾਨ ਨੂੰ ਵਧੀਆ ਪਹਾੜੇ।
ਚੋਣ ਚਾਨ ਨੂੰ ਓਕੇ ਆ, ਮਿਲਦੀ ਪਹਾੜੇ ਤੇ। ਲੈ ਤੋਰ ਕਰਾ ਚੈੱਕ ਇਹ ਵੀ। ਸੱਜਣੋ, 8 ਤਰੀਕ ਨੂੰ, ਅੱਜ 4 ਤਰੀਕ ਹੋ ਗਈ, 4 ਦਿਨਾਂ ਨੂੰ 3 ਮਹੀਨੇ ਕੰਪਲੀਟ ਕਰ ਜੂਗੀ, ਚੌਥਾ ਲੱਗ ਜੂਗੀ। ਜੇ ਕਿਸੇ ਸੱਜਣ ਦਾ ਚਾਰ ਚੂਰ ਪਾਇਆ ਆਪਦਾ ਉਸ ਹਿਸਾਬ ਨਾਲ ਸੈਟਿੰਗ ਕਰ ਲੇ। ਦੁੱਧ ਵੀਰ ਕਹਿੰਦਾ ਵੀ 2.5 ਕਿਲੋ ਇੱਕੇ ਟਾਈਮ ਹੀ ਮਿਲਦੀ ਆ। ਵੇਖੋ ਮੱਝ,
ਨਵੀਂ ਮੈਂ ਦਾ ਕੁਲਦੀਪ ਤੂੰ ਨਾ ਫਿੱਕੀ ਕੀਤੀ ਪਈ ਆ ਸਾਂਭੀ।
ਹਾਂ ਝੋਟੀ ਆ। ਇਹ ਸੂਆ ਸਾਵਾ ਤੁਸੀਂ ਸੱਜਣੋ ਆਪੇ ਲਾ ਲਿਆ ਜੋ, ਜਿਹੜਾ ਵੀ ਤੁਹਾਡੇ ਮਨ ਨੂੰ ਚੰਗਾ ਲੱਗੂਗਾ ਉਹ ਤੁਸੀਂ ਗੈਸ ਲਾ ਲਿਓ। ਦੁੱਧ ਵਾਲੀ ਨਾੜ ਨੂੜ ਚੰਗੀ ਆਉਂਦੀ ਆ।
ਉਹੀ ਗੱਲ ਬਾਈ। ਹਾਂ।
ਲੇਵਾ ਭਾਂਡਾ ਕਿਤੇ ਜਦੋਂ ਬਣਾਉਂਦੀ ਹੋਈ ਕਰਮਾਂ ਵਾਲੀ ਚੰਗਾ ਬਣਾਉਂਦੀ ਹੋਊਗੀ। ਢਿੱਲਾਂ ਢੁੱਲਾਂ ਦੇਖ ਲਓ। ਇਹ ਕਿੰਨੇ ਦੀ ਦਈਏ?
ਇਹ 53,000 ਹੀ ਦੇ ਦਾਂਗੇ।
50 ਤੇ 3। ਆਏ ਦਾ ਮਾਨ ਤਾਨ ਕਰ ਦਿਆਂਗੇ।
ਹੋ ਜੂ, ਹੋ ਜੂ ਮਾਨ।
ਧੰਨਵਾਦ। ਤੇ ਆਹ ਝੋਟੀ
ਇਹ ਪਹਿਲੇ ਅਗਲਦੀਪ ਕਹਿਣ ਨੂੰ ਭਲਾ ਦੂਜੇ ਕਹਦੇ ਯਾਰ, ਹਨਾ।
ਥਣ ਬੜਾ ਯਾਰ ਝੋਟੀ ਨੂੰ ਲੱਗਾ ਬਾਬਾ ਯਾਰ, ਓਨਾ ਚੰਗਾ ਚੋਣ ਵੀ ਆ।
ਬਹੁਤ ਚੰਗਾ ਥਣ ਕੱਢਿਆ। ਹਾਂ, ਝੋਨਾ ਵਧੀਆ ਚੋਣ ਯਾਰ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਤੀਜਾ ਦਿਨ ਰੱਖ ਦੇ।
ਤੀਜਾ ਦਿਨ ਸੂਈ ਨੂੰ। ਮਗਰ ਬੱਚਾ ਕੱਟਾ ਕਿ ਕੱਟੀ?
ਕੱਟੀ।
ਮਗਰ ਵੀ ਆ ਗਈ ਕੱਟੀ ਤੇ ਆਪ ਵੀ ਕੱਟੀ, ਹੈਨਾ? ਤੇ ਹੁਣ ਬੌਲਾ
ਬੋਲਾ ਕੁਲਦੀਪ 7 ਕਿਲੋ ਆ, ਇਹਦਾ ਘਰ ਦੀ ਝੋਟੀ ਆਪਣੀ।
ਅੱਛਾ, ਘਰ ਦੀ ਝੋਟੀ ਆ ਤੇਰੇ ਵਾਲੀ?
ਘਰ ਦੀ ਝੋਟੀ ਆ ਆਪਣੀ ਘਰ ਦੀ ਝੋਟੀ।
ਓਕੇ, ਕਿਆ ਬਾਤ ਆ। 7 ਕਿਲੋ ਬੋਲਾ ਹਜੇ।
7 ਕਿਲੋ ਦਾ।
ਦੁੱਧ ਦੇ ਦੂ 12 ਕਿਲੋ?
ਦੇਊਗੀ ਦੇਊਗੀ ਯਾਰ ਅੱਜ।
ਚੰਗੀ ਨਸਲ ਦੀ ਹੀ ਤੂੰ ਚੰਗੀ ਕੱਟੀ ਸਾਂਭ ਕੇ ਤਿਆਰ ਕੀਤੀ ਆ।
ਤਾਜੀ ਸੂਈ। ਹਾਂ ਹਾਂ, ਉਹ ਦੋ ਆਪਣੇ ਕੋਲੇ, ਇੱਕ ਅਗਲੇ ਮਹੀਨੇ ਤਿਆਰ ਹੋਊਗੀ।
ਠੀਕ ਆ, ਧੰਨਵਾਦ ਰੱਬ ਦਾ। ਲੈ ਕੱਢ ਬਾਹਰ ਇਹਦੀ ਤੋਰ ਕਰਾ।
ਐਨ ਦੀ ਅੱਖੋਂ ਪਹਿਲਾਂ ਵੀ ਲੱਗੀ ਦੂਜੀ ਮੈਂ ਇਹਦੇ ਨਾਲ ਆਪਣੀ।
Okay okay okay. ਲੈ ਸੱਜਣੋ, ਇਹ ਝੋਟੀ ਵਪਾਰ 'ਚ ਨਹੀਂ ਆਈ, ਘਰ ਦੀ ਆ ਵੀਰ ਦੀ।
ਘਰ ਦੀ ਆ। ਇਹਨੂੰ ਚੋਣ ਨੂੰ ਭਲਾ ਪਹਾੜੇ ਚੋਲਾ, ਜਿਵੇਂ ਮਰਜ਼ੀ ਚੋਲਾ।
ਓਕੇ, ਵੀ ਠੰਡੀ ਧੀਰੀ ਆ।
ਵਧੀਆ ਵਧੀਆ।
ਚੋਣ ਪੋਲਾ?
ਚੋਣ ਵਧੀਆ ਸੀ।
Okay okay.
ਚੋਣ ਤਾਂ ਵਿਚਾਰੀ ਦਾ ਬਾਨਾ।
ਠੀਕ ਆ, ਠੀਕ।
ਮੋਟੀ ਵਧੀਆ।
ਸਿੰਗ ਬਹੁਤ ਚੰਗਾ ਸੱਜਣੋ, ਉਮਰ ਛੋਟੀ ਦੇ ਵਿੱਚ ਆ। ਦੇਖੋ ਬਾਕੀ ਬੱਚੇ ਬੱਚੇ ਤੇ ਸਹਿਮਤ, ਓਕੇ ਰਿਪੋਰਟ ਝੋਟੀ ਆ। ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ। ਤੇ ਸਾਹਿਬ ਇਹਦਾ
ਇਹਦਾ ਇੱਕ ਦਸ ਦੀ।
ਇਹਦੀ ਡਿਮਾਂਡ ਕਰਦੇ ਆ 1,10,000।
10,000 ਦਾ।
ਆਏ ਦਾ ਮਾਨ ਤਾਨ ਹੋ ਜੂ।
ਕਰਦੇ ਮਾਨਤਾ ਵਿੱਚ।
ਠੀਕ ਆ, ਧੰਨਵਾਦ। ਸੱਜਣੋ, 1,10,000 ਰੁਪਿਆ ਇਹਦਾ ਲੇਖਾ ਜੋਖਾ, ਮਗਰ ਕੱਟੀ ਆ, ਆਪ ਵੀ ਝੋਟੀ।
ਐ ਨਹੀਂ, ਇਹਨੂੰ ਕੋਈ ਚੱਕਰ ਨਹੀਂ ਨਾ, ਜਿਵੇਂ ਮਰਜ਼ੀ ਨੂੰ ਕਰ ਚੋ ਚੱਲ।
ਅੱਛਾ, ਹਾਂ ਵੀ ਠੰਡੀ ਨਿਕਲੇ।
ਹਾਂ, ਠੰਡੀ ਠੰਡੀ, ਕੋਈ ਚੱਕਰ ਨਹੀਂ। ਇੱਕ ਦਿਨ ਵੀ ਨਹੀਂ ਔਲ ਕੀਤੀ ਵਿਚਾਰੀ ਨੇ।
ਓਕੇ, ਨਹੀਂ ਤਾਂ ਖੁਰਲੀ ਚ ਵੜਦੀਆਂ ਹੁੰਦੀਆਂ ਹਨਾ।
ਨਹੀਂ ਨਹੀਂ, ਇਹ ਨਹੀਂ ਵਿਚਾਰੀ ਤੁਹਾਡੀ ਤੁਹਾਡੀ।
ਧੰਨਵਾਦ, ਧੰਨਵਾਦ। ਓਕੇ,
ਨਾ। ਨਾ ਚੰਗਾ ਕਿਤੇ ਇਹ ਲੱਗੀ।
ਇੱਕ ਦਸ ਚੋਂ ਮਾਨ ਤਾਨ।
ਆ ਮਾਂ ਤਾਂ ਕਰਾਂਗੇ ਵਧੀਆ।
ਠੀਕ ਆ। ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ,
ਇਹ ਕਿਹੜਾ ਆਪਾਂ ਮੁੱਲ ਲਈਏ ਵੀ ਤਾਂ ਘਾਟਾ ਵਾਧਾ ਪੈਂਦਾ।
ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹਾ ਫਰੀਦਕੋਟ।